ਇੱਕ ਦੋਸਤੋ, ਸਟੋਰੀ ਪਾਉਣ ਲੱਗਿਆਂ ਸੁਨਹਿਰੀ ਕਲੰਗੀ ਵਾਲੇ ਕੁੱਕੜ ਦੀ।
ਕੁੱਕੜ, ਠੀਕ ਹੈ।
ਉਹ ਸੁਨਹਿਰੀ ਕਲੰਗੀ ਤੀ ਉਹ ਕੁੱਕੜ ਦੇ। ਆਮ ਜਦੋਂ ਬਾਂਗ ਦਿੰਦਾ ਤੀ ਬਹੁਤ ਉੱਚੀ ਗਰਦਨ ਚੱਕ ਕੇ, ਜਾਣੀ ਕੁੱਕੜਾਂ 'ਚ ਰਲਿਆ ਨਾ ਕਰੇ, ਦੂਏ ਜਾਨਵਰ ਵੀ ਦੇਖਦੇ ਕੱਛਿਆ ਕਰਨ ਉਹਨੂੰ। ਇਹ ਬਈ ਇਹਦੀ ਕਲੰਗੀ ਵੀ ਸੁਨਹਿਰੀ ਹੈ, ਬਾਂਗ ਦਿੰਦਾ ਦੇਖ ਕਿਵੇਂ ਬਹੁਤ ਆਕੜ ਦੇ ਨਾਲ, ਦੂਜਿਆਂ 'ਚ ਰਲਿਆ ਵੀ ਨਾ ਕਰੇ। ਉਹਨੂੰ ਜਾਂਦੇ ਇੱਕ ਦਿਨ ਰੂੜੀ ਚੋਂ ਚੋਗਾ ਚੁਗਦੇ ਚੁਗਦੇ ਨੂੰ ਇੱਕ ਚਾਂਦੀ ਦਾ ਰੁਪਈਆ ਥਿਆ ਗਿਆ। ਚਾਂਦੀ ਦਾ ਰੁਪਈਆ ਥਿਆ ਕੇ ਫਿਰ ਦਿਤਕੇ ਬਾਂਗ ਕਹਿੰਦਾ, ਹਾ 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 ਹਾ, ਹੁਣ ਇਹ ਚਾਂਦੀ ਦੇ ਰੁਪਈਏ ਦੇ ਨਾ ਮੈਂ ਇਹੋ ਜਿਹੇ ਸੋਹਣੇ ਕੱਪੜੇ ਸਮਾਊਂ, ਫਿਰ ਰਾਜੇ ਦੀ ਕੁੜੀ ਨੂੰ ਵਿਆਹ ਕੇ ਲਿਆਊਂ। ਉਹ ਸਾਰੇ ਜਾਨਵਰ ਹੱਸ ਪਏ, ਜਿੰਨੇ ਲਵੇ ਖੜ੍ਹੇ ਸੀ। ਦੇ ਕਹਿੰਦਾ, ਸਾਲਾ ਕਿੱਡੀਆਂ ਕਿੱਡੀਆਂ ਸੋਚਾਂ ਸੋਚਦਾ, ਆ ਸੁਪਨੇ ਲੈਂਦੇ, ਤੈਨੂੰ ਰਾਜਾ ਬੰਨ ਰਿੰਨ੍ਹ ਕੇ ਨਹੀਂ ਖਾ ਜੂ, ਤੈਨੂੰ ਕੁੜੀ ਦਾ ਸਾਕ ਦੇਊ ਤੈਨੂੰ।
ਤੂੰ ਜਾਨਵਰ ਆ।
ਹੈਂ? ਵੀ ਤੈਨੂੰ ਦੇਊ ਰਾਜਾ ਸਾਕ। ਕਹਿੰਦਾ ਤੂੰ ਦੇ ਹੋਏ, ਕਹਿੰਦਾ ਜੇ ਉੱਥੇ ਤੈਨੂੰ ਰਿੰਨ੍ਹ ਕੇ ਖਾ ਜੂ। ਉਹ ਕਹਿੰਦਾ, ਓਏ ਆਪਦੇ ਜਮਾਈਆਂ ਨੂੰ ਵੀ ਕੋਈ ਮਾਰਦਾ ਹੁੰਦਾ ਹੈ? ਹੈਂ? ਅੱਛਾ। ਆਪਦੇ ਜਮਾਈਆਂ ਨੂੰ ਨਹੀਂ ਕੋਈ ਮਾਰਦਾ ਹੁੰਦਾ। ਹਾਂ। ਤੂੰ ਦੇਖੀਂ ਤਾਂ ਸਹੀ, ਰਾਜੇ ਦੀ ਕੁੜੀ ਵਿਆਹ ਕੇ ਲਿਆਊਂ। ਕਹਿੰਦੇ ਚੰਗਾ ਕੋਈ ਨਹੀਂ, ਵਗ ਜੀਂ। ਭਾਈ ਆਪਦੀ ਮਾਂ ਕੋਲੇ ਵਗ ਗਿਆ। ਅੱਛਾ। ਮਾਂ, ਮੈਨੂੰ ਆਹ ਥਿਆਇਆ ਚਾਂਦੀ ਦਾ ਰੁਪਈਆ, ਹੁਣ ਇਹਦੇ ਮੈਂ ਕੱਪੜੇ ਸਮਾਊਂ ਬਹੁਤ ਵਧੀਆ। ਉਹ ਕਹਿੰਦੀ, ਪੁੱਤ ਸਮਾ ਲਈਂ। ਫਿਰ ਮੈਂ ਰਾਜੇ ਦੀ ਕੁੜੀ ਵਿਆਹ ਕੇ ਲਿਆਊਂ। ਜਦ ਮਾਂ ਨੇ ਆਹ ਗੱਲ ਸੁਣੀ, ਉਹ ਕਹਿੰਦੀ, ਪੁੱਤ ਰਿੰਨ੍ਹ ਕੇ ਖਾ ਜੂ। ਕਹਿੰਦਾ, ਲੈ, ਆ ਜਮਾਈਆਂ ਨੂੰ ਕੋਈ ਮਾਰਦਾ ਹੁੰਦਾ, ਐਂ ਰਿੰਨ੍ਹ ਕੇ ਕਿਵੇਂ ਖਾ ਜੂ? ਉਹ ਕਹਿੰਦੀ, ਪੁੱਤ ਤੈਨੂੰ ਤਾਂ ਉੱਧਰ ਮਾਰ ਦੇਣਗੇ, ਮੇਰਾ ਕੋਈ ਹੀਲਾ ਕਰ ਜਾ, ਮੈਂ ਬੁੜ੍ਹੀ ਆਂ, ਮੈਥੋਂ ਦਾਣੇ ਦੂਣੇ ਚੁਗਣ ਜਾਇਆ ਨਹੀਂ ਜਾਂਦਾ, ਮੇਰਾ ਕੋਈ ਸਾਲ ਦਾ ਹੀਲਾ ਕਰ ਜਾ, ਫੇਰ ਵਿਆਹੁਣ ਵਗ ਜੀਂ। ਭਾਈ ਬਾਣੀਆਂ ਦੀ ਦੁਕਾਨ 'ਚ ਵਗ ਗਿਆ। ਉਹਨੂੰ ਕਹਿੰਦਾ, ਚੌਲ ਲੈਣੇ ਆ, ਨਾਲੇ ਆਹ ਆਹ ਚੀਜ਼ਾਂ ਲੈਣੀਆਂ ਨੇ, ਮੈਂ ਆਪਦੇ ਪਸੰਦ ਦੀਆਂ ਆਪ ਹੀ ਲਊਂ, ਤੂੰ ਮੌਜ ਨਾਲ ਬੈਠਾ ਰਹਿ, ਬਾਹਰ ਤੈਨੂੰ ਪੈਸੇ ਦੇ ਕੇ ਜਾਊਂ। ਅੰਦਰ ਵੜਿਆ, ਚੌਲ ਫੰਘਾਂ ਥੱਲੇ ਦੇ ਲਏ, ਜਿਹੜੀਆਂ ਜਿਹੜੀਆਂ ਲੋੜੀ ਦੀਆਂ ਚੀਜ਼ਾਂ ਤੀਆਂ 5, 7, 10, ਬੁੜ੍ਹੀ ਦੇ ਸਾਲ ਦਾ ਰਾਸ਼ਨ ਕਰਕੇ ਫੰਘਾਂ ਥੱਲੇ ਕਰਕੇ ਕਹਿੰਦਾ, ਯਾਰ ਇਹਦਾ ਸੌਦੇ ਨਹੀਂ ਤੇਰਾ ਤਾਂ ਵਧੀਆ, ਮੈਂ ਤਾਂ ਗਾਹਾਂ ਵਾਲੀ ਦੁਕਾਨ ਤੋਂ ਲਊਂ। ਲਿਆ ਕੇ ਤੁਰਿਆ ਆ, ਬੁੜ੍ਹੀ ਦੇ ਕੋਲ ਕਰਤੀਆਂ ਲਿਆ ਕੇ ਸਾਰੀਆਂ ਢੇਰੀ ਤੇ ਕੁਕੜੀ ਕੋਲੇ। ਉਹ ਲੈ ਕਹਿੰਦਾ, ਹੁਣ ਤੇਰਾ ਤਾਂ ਸਾਲ ਦਾ ਰਾਸ਼ਨ ਹੋ ਗਿਆ, ਹੁਣ ਮੈਂ ਰਾਜੇ ਦੀ ਕੁੜੀ ਵਿਆਹ ਕੇ ਲਿਆਊਂ, ਦੇਖੀਂ ਤੇਰੀ ਨੂੰਹ ਕਹੀ ਜਿਹੀ ਆਊ। ਤੂੰ ਨੂੰਹ ਨੂੰ ਫਿਰਦੀ ਨੂੰ ਦੇਖਿਆ ਕਰੇਂਗੀ, ਰਾਜੇ ਦੀ ਕੁੜੀ ਵਿਆਹੁਣ ਜਾਨਾ। ਉਹ ਕਹਿੰਦੀ, ਪੁੱਤ ਕਾਲ ਹੈ ਤੇਰਾ, ਮਰ ਜਾਏਗਾ। ਕਹਿੰਦਾ, ਨਾ, ਦੇਖੀਂ ਤਾਂ ਸਹੀ। ਉੱਥੋਂ ਭਾਈ ਤੁਰ ਪਿਆ। ਉੱਥੋਂ ਤੁਰਿਆ ਵਾ, ਜਦੋਂ ਗਾਹਾਂ ਗਿਆ, ਗਾਹਾਂ ਜੰਗਲ ਆ ਗਿਆ। ਵਧੀਆ ਕੋਈ ਦਿਲ ਹੈ, ਵਧੀਆ ਜੰਗਲ ਦੇ ਵਿੱਚ ਉੱਥੇ ਬਾਗੜ ਬਿੱਲਾ ਮਿਲ ਪਿਆ ਮੂਹਰੇ। ਬਾਗੜ ਬਿੱਲਾ ਕਹਿੰਦਾ, ਤੂੰ ਕਿੱਧਰ ਨੂੰ ਚੱਲਿਆ ਓਏ? ਅੱਜ ਮੈਨੂੰ ਮਿਲਿਆ ਨਹੀਂ ਕੋਈ, ਤੈਨੂੰ ਖਾਵਾਂ। ਕਹਿੰਦਾ, ਨਾ ਓਏ ਨਾ, ਮੈਨੂੰ ਨਾ ਖਾਈਂ, ਮੈਂ ਰਾਜੇ ਦੀ ਕੁੜੀ ਨੂੰ ਵਿਆਹੁਣ ਚੱਲਿਆ। ਜੇ ਚੱਲਣਾ ਤਾਂ ਬਰਾਤ ਚੱਲ ਮੇਰੀ। ਹਾਂ।
ਕਹਿੰਦਾ, ਹੈਂ? ਉੱਥੇ ਨਾਏ ਕਹਿੰਦਾ ਤਿੱਤਰ, ਬਟੇਰੇ, ਮੁਰਗੇ ਜਿੰਨੇ ਮਰਜ਼ੀ ਆ ਓਨੇ ਤੂੰ ਖਾ ਲਈਂ, ਪਰ ਬਰਾਤ ਚੱਲ ਮੇਰੀ, ਮੈਨੂੰ ਖਾਣ ਦੀ ਸਕੀਮ ਨਾ ਰੱਖ ਕਰ, ਦੇਖੀਂ ਤਾਂ ਸਹੀ ਝੱਟ। ਕਹਿੰਦਾ, ਚੰਗਾ ਫਿਰ ਲੈ ਚੱਲ। ਕਹਿੰਦਾ, ਚੰਗਾ ਖੱਬੇ ਕੰਨ 'ਚ ਵੜ ਜਾ। ਖੱਬੇ ਕੰਨ 'ਚ ਵਾੜ ਕੇ ਤੁਰ ਪਿਆ ਉੱਥੋਂ। ਮੂਹਰੇ ਭਾਈ ਨਦੀ ਆ ਗਈ। ਕਹਿੰਦਾ, ਨਦੀਏ ਰਾਹ ਦੇ ਦੇ, ਰਾਜੇ ਦੀ ਕੁੜੀ ਨੂੰ ਵਿਆਹੁਣ ਜਾਂਦਾ ਮੈਂ, ਕੋਈ ਮਾਮੂਲੀ ਗੱਲ ਨਹੀਂ, ਲੰਘਣ ਨੂੰ ਰਾਹ ਦੇ ਦੇ ਮੈਨੂੰ। ਉਹ ਕਹਿੰਦੀ, ਰਿੰਨ੍ਹ ਕੇ ਖਾ ਜੂ ਤੈਨੂੰ ਰਾਜਾ। ਕਹਿੰਦਾ, ਕੋਈ ਜਮਾਈਆਂ ਨੂੰ ਵੀ ਮਾਰਦਾ ਹੁੰਦਾ, ਐਂ ਕਿਵੇਂ ਰਿੰਨ੍ਹ ਕੇ ਖਾ ਜੂ? ਜੇ ਬਾਹਲੀ ਨਹੀਂ ਯਕੀਨ ਆਉਂਦਾ ਤਾਂ ਮੇਰੀ ਬਰਾਤ ਚੱਲ। ਉਹ ਕਹਿੰਦੀ, ਚੱਲ। ਉਹ ਸੱਜੇ ਕੰਨ 'ਚ ਪਾ ਲਈ, ਤੁਰ ਪਿਆ। ਮੂਹਰੇ ਜੰਗਲ 'ਚ ਅੱਗ ਲੱਗੀ ਵੀ ਬਹੁਤ ਭਾਰੀ। ਅੱਗ ਲੱਗੀ ਵੀ ਭਾਰੀ। ਕਹਿੰਦਾ ਅੱਗ ਨੂੰ, ਕਹਿੰਦਾ, ਅਗਨੀ ਦੇਵਤਾ, ਰਾਹ ਦੇ ਦੇ ਮੈਨੂੰ, ਮੈਂ ਰਾਜੇ ਦੀ ਕੁੜੀ ਨੂੰ ਵਿਆਹੁਣ ਜਾਨਾ। ਸੁਨਹਿਰੀ ਕਲੰਗੀ। ਕੁੱਕੜ ਜਦੋਂ ਬਾਂਗ ਦੇ ਕੇ ਉੱਚੀ ਦੇ ਨਾਲ ਕਿਹਾ ਕਰੇ ਵੀ ਮੈਂ ਰਾਜੇ ਦੀ ਕੁੜੀ ਨੂੰ ਵਿਆਹੁਣ ਜਾਨਾ, ਮੈਨੂੰ ਰਾਹ ਦੇ ਦੇ। ਉਹ ਅਗਨੀ ਦੇਵਤਾ ਕਹਿੰਦਾ, ਤੈਨੂੰ ਰਿੰਨ੍ਹ ਕੇ ਖਾ ਜੂ ਉਹ ਰਾਜਾ ਹੈ, ਕਿੱਥੋਂ ਤੂੰ ਇਹੋ ਜਿਹੇ ਸੁਪਨੇ ਲੈਂਦਾ ਹੈਂ? ਕਹਿੰਦਾ, ਫਿਰ ਐਂ ਕਰ, ਮੇਰੀ ਬਰਾਤ ਚੱਲ, ਦੇਖ ਲਈਂ ਝੱਟ। ਚੱਲ ਉਹ ਫੰਘਾਂ ਥੱਲੇ ਉਹ ਭਾਈ ਵੜ ਗਿਆ। ਤੁਰੇ ਗਏ, ਜਾ ਕੇ ਰਾਜੇ ਦੇ ਵਗ ਗਏ। ਰਾਜੇ ਦੇ ਮੰਤਰੀਆਂ ਨੂੰ ਜਾ ਕੇ ਕਹਿੰਦਾ ਵੀ ਮੈਂ ਰਾਜੇ ਦੀ ਕੁੜੀ ਨੂੰ ਵਿਆਹੁਣ ਆਇਆ। ਰਾਜੇ ਨੂੰ ਕਹਿ ਦੇ ਵੀ ਆਇਆ, ਬਾਹਰ ਮਿਲ ਲੈ। ਰਾਜਾ ਕਹਿੰਦਾ, ਐਂ ਕਰੋ, ਕਹਿੰਦੇ ਵੀ ਕੁੱਕੜ ਹੈ, ਸੁਨਹਿਰੀ ਕਲੰਗੀ ਹੈ, ਕਹਿੰਦਾ ਮੈਂ ਰਾਜੇ ਦੀ ਕੁੜੀ ਨੂੰ ਵਿਆਹੁਣ ਆਇਆ। ਉਹ ਕਹਿੰਦਾ ਕੁੱਕੜੀਆਂ ਵਾਲੇ, ਕਹਿੰਦਾ ਉਹ 'ਚ ਤਾੜ ਦਿਓ, ਕਹਿੰਦਾ ਵੱਡੇ ਫਾਰਮ 'ਚ। ਭਾਈ ਉਹਨਾਂ ਨੇ ਫੜਿਆ, ਉਹ ਦੋ ਤਿੰਨ ਜਣਿਆਂ ਨੇ ਫਾਰਮ ਤਾੜਤਾ। ਚੱਲ ਓਏ, ਕਹਿੰਦਾ ਮੂਹਰੇ ਛੱਜ ਮਗਰ ਸੰਜੇਰਾ, ਨਾ ਮੂਹਰੇ ਛੱਜ ਤੇ ਮਗਰ ਸੰਜੇਰੀ, ਕਹਿੰਦਾ ਹੁਣ ਕਹਿੰਦਾ ਆ ਗਈ, ਕਹਿੰਦਾ ਬਾਗੜ ਬਿੱਲਿਆ ਤੇਰੀ ਵਾਰੀ। ਮੂਹਰੇ ਛੱਜ ਮਗਰ ਸੰਜਾਰੀ, ਚੱਲ ਓਏ ਕਹਿੰਦਾ ਬਾਗੜ ਬਿੱਲਿਆ ਤੇਰੀ ਵਾਰੀ। ਭਾਈ ਬਾਗੜ ਜਦੋਂ ਉਹ ਫਾਰਮ ਦੇ ਵਿੱਚ ਜਿੰਨੇ ਜਾਨਵਰ ਤੇ ਸਾਰੇ ਉਹਨੇ ਕੁਝ ਖਾ ਲਏ, ਕੁਝ ਮਾਰਤੇ ਬਾਗੜ ਬਿੱਲੇ ਨੇ। ਜਦੋਂ ਤੜਕੇ ਜਾ ਕੇ ਦੇਖਿਆ, ਕਹਿੰਦੇ ਪਤਾ ਲਓ ਕੀ ਬਣਿਆ ਕੁੱਕੜ ਦਾ। ਕਹਿੰਦੇ ਵੀ ਉਹ ਤਾਂ ਕੋਈ ਬਲਾ ਹੈ, ਕੁੱਕੜ ਨਹੀਂ ਹੈਗਾ, ਉਹ ਤਾਂ ਕੁਝ ਵੀ ਨਹੀਂ ਛੱਡਿਆ, ਸਾਰਾ ਕੁਝ ਹੀ ਖਾਲੀ ਕਰਿਆ ਪਿਆ, ਮਾਰੇ ਪਏ ਨੇ ਸਾਰੇ, ਕੋਈ ਖਾ ਗਏ, ਕੋਈ ਮਾਰਤੇ। ਕਹਿੰਦਾ ਅੱਛਾ? ਕਹਿੰਦਾ ਹਾਂ। ਕਹਿੰਦਾ ਫਿਰ ਉਹ ਵੱਡੇ ਜੇਲ੍ਹ ਦੇ ਵਿੱਚ ਬੰਦ ਕਰ ਦਿਓ ਉਹਨੂੰ ਲਿਜਾ ਕੇ। ਉੱਥੇ ਅਗਨੀ ਦੇਵਤੇ ਨੂੰ ਕਹਿਤਾ ਵੀ ਤੇ ਮੂਹਰੇ ਛੱਜ ਮਗਰ ਸੰਜਾਰੀ, ਚੱਲ ਕਹਿੰਦਾ ਹੁਣ ਅੱਗੇ ਤੇਰੀ ਵਾਰੀ। ਲੱਗ ਗਈ ਅੱਗ ਚਾਰ ਚੁਫੇਰੇ ਗੇੜੇ ਨਾਲ ਘੁੰਮ ਕੇ ਉਹ ਕਰਨ। ਰਾਜੇ ਦੀ ਕੁੜੀ ਤੇ ਰਾਜੇ ਦੀ ਰਾਣੀ ਕਹਿੰਦੀ, ਚੁੱਪ ਕਰਕੇ ਡੋਲਾ ਦੇ ਦੇ ਇਹਨੂੰ, ਚੰਗਾ ਰਹੇਗਾ, ਇਹ ਕੋਈ ਬਲਾ ਹੈ, ਇਹ ਕੁੱਕੜ ਨਹੀਂ ਹੈਗਾ।
ਫੂਕ ਦੂ ਸਾਰਾ ਕੁਝ।
ਸਭ ਕੁਝ ਫੂਕ ਦੂ, ਇਹ ਕੋਈ ਵੱਡੀ ਬਲਾ ਹੈ।
ਹਾਰ ਕੇ ਉਹ ਕਹਿੰਦਾ ਵੀ ਐਉਂ ਗੱਲ ਕਰ, ਇਹਨੂੰ ਮੋੜ ਲੈ ਅੱਗ ਨੂੰ, ਮੈਂ ਡੋਲਾ ਦੇ ਦੂੰ ਤੈਨੂੰ। ਤੇ ਉਹ ਉਹਦੇ ਨਦੀ ਨੂੰ ਕਹਿਤਾ, ਕਹਿੰਦਾ ਅੱਗ ਨੂੰ ਕਰ ਦੇ ਸ਼ਾਂਤ। ਉਹਦੇ ਨਾਲ ਦੀ ਨਾਲ ਨਦੀ ਨੇ ਅੱਗ ਬੁਝਾਤੀ। ਬੁਝਾ ਕੇ ਉਹਦੇ ਤੋਂ ਮਗਰ ਕਹਿੰਦਾ ਮੂਹਰੇ ਛੱਜ ਮਗਰ ਛਜੇਰੀ, ਕਹਿੰਦਾ ਹੁਣ ਕਹਿੰਦਾ ਆ ਗਈ ਨਦੀਏ ਤੇਰੀ ਵਾਰੀ, ਚੱਲ ਫਿਰ। ਨਦੀ ਨੇ ਭਾਈ ਅੱਗ ਬੁਝਾਤੀ। ਬੁਝਾ ਕੇ ਉੱਥੋਂ ਡੋਲਾ ਲੈ ਕੇ ਰਾਜੇ ਦੀ ਕੁੜੀ ਦਾ, ਉਹਨਾਂ ਨੂੰ ਉਵੇਂ ਜਿਵੇਂ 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 ਲੈ ਕੇ ਗਿਆ, ਨਦੀ ਨਦੀ ਦੇ ਕੋਲੇ ਛੱਡਤੀ, ਅੱਗ ਅੱਗ ਦੇ ਠਿਕਾਣੇ ਤੇ ਲਾ ਕੇ, ਬਾਗੜ ਬਿੱਲਾ ਉੱਥੇ ਜਿੱਥੋਂ ਚੱਕਿਆ ਤੀ ਉੱਥੇ ਛੱਡਤਾ। ਲਿਆ ਕੇ ਆਪਦੀ ਮਾਂ ਦੇ ਕੋਲੇ ਲਿਆ ਕੇ ਬਹਾਤੀ। ਕਹਿੰਦਾ ਆਹ ਦੇਖ ਲੈ ਮਾਂ, ਕਹਿੰਦੀ ਤੀ ਰਾਜੇ ਦੀ ਕੁੜੀ ਆ ਲਿਆਂਦੀ ਆ ਵਿਆਹ ਕੇ। ਕਹਿੰਦਾ ਐਵੇਂ ਨਹੀਂ, ਕਹਿੰਦਾ ਸੁਨਹਿਰੀ ਕਲਗੀ ਵਾਲਾ ਕੁੱਕੜ ਜੰਮਿਆ ਤਾਂ ਇਹ ਕੋਈ ਮਾਮੂਲੀ ਗੱਲ ਨਹੀਂ, ਤੇ ਐਸ ਲੋਟ ਵਿਆਹ ਕੇ ਲੈ ਕੇ ਆਇਆ ਸੀ। ਇਹ ਸਟੋਰੀ ਇੱਥੇ ਹੀ ਖਤਮ ਹੈ।